ਜਿੱਥੇ ਅਮਰੀਕਾ ਦਾ ਟਰੰਪ ਇਹ ਚਾਹ ਰਿਹਾ ਸੀ ਕਿ ਇੰਡੀਆ ਦੇ ਨਾਲ tradedeal, free tradedeal sign ਹੋ ਜਾਏ, ਇਹਦੇ ਵਿੱਚ ਹੀ ਇਹ ਮੋਦੀ ਸਾਹਿਬ 24 ਜੁਲਾਈ 2025 ਨੂੰ ਜਾਂਦੇ ਆ ਯੂਕੇ ਦੇ ਵਿੱਚ ਤੇ ਯੂਕੇ ਦਾ ਜਿਹੜਾ ਇਹ ਪੀਐਮ ਹੈਗਾ ਕੀਰ ਸਟਾਰਮਰ, ਉਹਦੇ ਨਾਲ ਇੱਕ ਵਪਾਰਕ ਡੀਲ ਜਿਹੜੀ ਉਹ ਸਾਈਨ ਕਰਦੇ ਆ, ਜਿਹਦੇ ਨਾਲ ਕਿ ਇੰਡੀਆ ਦੀਆਂ ਜਿੰਨੀਆਂ ਵੀ ਚੀਜ਼ਾਂ ਯੂਕੇ ਦੇ ਵਿੱਚ ਜਾਂਦੀਆਂ ਆ, ਉਹਨਾਂ ਦੇ ਉੱਤੇ 99% ਜਿਹੜੀਆਂ ਉਹ ਟੈਕਸ ਮੁਕਤ, ਕਰ ਮੁਕਤ ਹੋ ਜਾਊਗੀਆਂ, ਇੱਕ ਤਰ੍ਹਾਂ ਦੇ ਨਾਲ ਫ੍ਰੀ ਡੀਲ ਹੋਊਗੀ। ਤੇ ਇਹ ਵਾਲੀ ਜਿਹੜੀ ਡੀਲ ਹੈਗੀ ਆ, ਇੰਡੀਆ ਦੇ ਜਿਹੜੇ ਇਹ ਵਪਾਰ ਤੇ ਵਣਜ ਮੰਤਰੀ ਹੈਗੇ ਆ ਪਿਊਸ਼ ਗੋਇਲ ਤੇ ਜਿਹੜੇ ਇਹ ਇੰਗਲੈਂਡ ਦੇ ਵਣਜ ਵਪਾਰ ਮੰਤਰੀ ਹੈਗੇ ਆ ਜੋਨਾਥਨ ਰੇਨਾਲਡ, ਇਹਨਾਂ ਦੇ ਵਿਚਕਾਰ ਇਹ ਜਿਹੜੀ ਡੀਲ ਹੈਗੀ ਆ ਉਹ ਸਾਈਨ ਹੋ ਚੁੱਕੀ ਆ। ਇਸ ਦੇ ਨਾਲ ਹੀ ਜਿਹੜਾ ਇੰਡੀਆ ਤੇ ਇਹ ਯੂਕੇ ਦਾ ਟ੍ਰੇਡ ਹੈਗਾ, ਜਿਹੜਾ ਕਿ ਲਗਭਗ 56 ਅਰਬ ਡਾਲਰ ਦਾ ਹੈਗਾ ਆ, ਉਹਨੂੰ ਵਧਾ ਕੇ 2035 ਤੱਕ ਇਹਨੂੰ 120 ਅਰਬ ਡਾਲਰ ਤੱਕ ਲੈ ਕੇ ਜਾਣ ਦਾ ਜਿਹੜਾ ਟੀਚਾ ਇਹਨਾਂ ਨੇ ਮਿੱਥਿਆ, ਜਾਣੀ ਕਿ ਜਿੰਨਾ ਵਪਾਰ ਇਹ ਹੁਣ ਕਰਦੇ ਆ ਉਹਦੇ ਤੋਂ ਦੁੱਗਣਾ ਕਰੂਗੇ। ਅੱਛਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਇੰਡੀਆ ਦੀਆਂ ਹੈਗੀਆਂ ਜਿਹੜੀਆਂ ਉੱਥੇ ਯੂਕੇ ਦੇ ਵਿੱਚ ਜਾਊਗੀਆਂ ਤੇ ਉਹਨਾਂ ਦੇ ਵਿੱਚ ਜਿਹੜਾ ਟੈਕਸ ਆ ਘੱਟ ਲੱਗੂਗਾ ਤੇ ਉਹਨਾਂ ਦੀ ਜਿਹੜੀ ਮਾਰਕੀਟ ਹੈਗੀ ਆ ਉਹ ਉੱਥੇ ਬਹੁਤ ਜ਼ਿਆਦਾ ਵਧੂਗੀ, ਜਾਣੀ ਕਿ ਬਹੁਤ ਸਾਰੇ ਜਿਹੜਾ ਇੰਡੀਆ ਦਾ ਸਮਾਨ ਆ ਹੁਣ ਇੰਗਲੈਂਡ ਦੇ ਵਿੱਚ ਵਿਕੂਗਾ, ਵਧੀਆ ਤਰੀਕੇ ਨਾਲ ਵਿਕੂਗਾ, ਕਿਉਂਕਿ ਹੁਣ ਉਹ ਸਸਤਾ ਹੋ ਜਾਊਗਾ। ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਊਗੀਆਂ? ਨੰਬਰ 1 ਤੇ ਕੱਪੜਾ ਆ ਗਿਆ ਜੀ, ਫਿਰ ਆ ਗਿਆ ਜੀ ਪੇਪਰ ਆ ਗਿਆ, ਫਿਰ ਇਹ ਆ ਗਿਆ ਹੀਰੇ ਜਵਾਹਰਾਤ ਗਹਿਣੇ ਆ ਗਏ, ਫਰਨੀਚਰ ਆ ਗਿਆ, ਆਟੋ ਪਾਰਟਸ ਆ ਗਏ, ਜੁੱਤੀਆਂ ਆ ਗਈਆਂ, ਸਮੁੰਦਰੀ ਉਤਪਾਦ ਹੋ ਗਏ, ਖਾਣੇ ਵਾਲੀਆਂ ਚੀਜ਼ਾਂ ਜਿੱਦਾਂ ਜਿਹੜੀਆਂ ਸਮੁੰਦਰ ਦੇ ਵਿੱਚ ਬਣਦੀਆਂ, ਮੱਛੀਆਂ, ਟਿਊਨਾ ਵਗੈਰਾ ਨਾ, ਫਿਰ ਇਹ ਇੰਜੀਨੀਅਰਿੰਗ ਉਤਪਾਦ ਆ ਗਏ, ਫਿਰ ਚਮੜਾ ਆ ਗਿਆ ਜੀ, ਖਣਿਜ ਆ ਗਿਆ, ਖੇਡਾਂ ਦਾ ਸਮਾਨ ਤੇ ਖਿਡੌਣੇ ਹੋ ਗਏ ਤੇ ਜੈਵਿਕ ਰਸਾਇਣ ਹੋ ਗਿਆ। ਜਿਹੜੀ ਡੀਲ ਸਾਈਨ ਹੋਈ ਆ ਉਹ ਹਾਲੇ ਸਾਲ ਤੱਕ ਇਹ ਜਿੱਦਾਂ ਕਾਗਜ਼ ਪੱਤਰ ਪੂਰੇ ਰੈਡੀ ਹੋਊਗੇ, ਇਹ ਲਾਗੂ ਹੋਊਗੀ। ਇਹ ਤਾਂ ਹੋ ਗਈ ਗੱਲ ਜਿਹੜੀਆਂ ਚੀਜ਼ਾਂ ਇੰਡੀਆ ਤੋਂ ਉੱਥੇ ਜਾਊਗੀਆਂ ਇੰਗਲੈਂਡ, ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਇੰਗਲੈਂਡ ਤੋਂ ਇੰਡੀਆ ਦੇ ਵਿੱਚ ਆਊਗੀਆਂ ਤੇ ਉਹ ਸਸਤੀਆਂ ਮਿਲੂਗੀਆਂ। ਨੰਬਰ 1 ਤੇ ਮਿਲੂਗੀ ਜੀ ਆਹ ਸਕੌਚ ਵਿਸਕੀ, ਸ਼ਰਾਬ ਪੀਣੇ ਵਾਲੇ ਖੁਸ਼ ਹੋ ਜਾਣ। ਦੂਏ ਨੰਬਰ ਤੇ ਆ ਜੂਗੀਆਂ ਜੀ ਇਹ ਕਾਰਾਂ, ਜਿਹੜੀਆਂ ਲਗਜ਼ਰੀ ਗੱਡੀਆਂ ਹੈਗੀਆਂ ਉਹ ਸਸਤੀਆਂ ਮਿਲੂਗੀਆਂ। ਤੀਜੇ ਨੰਬਰ ਤੇ ਇਹ ਆ ਗਈਆਂ ਚਾਕਲੇਟਸ, ਬਿਸਕੁਟ, ਮੈਡੀਕਲ ਉਪਕਰਨ ਹੋ ਗਏ, ਐਕਸ-ਰੇ ਵਾਲੀਆਂ ਮਸ਼ੀਨਾਂ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇੰਡੀਆ ਦੇ ਵਿੱਚ ਆਊਗੀਆਂ ਯੂਕੇ ਤੋਂ ਉਹ ਸਸਤੀਆਂ ਮਿਲੂਗੀਆਂ। ਸੋ ਹੁਣ ਆਪਾਂ ਥੋੜਾ ਜਿਹਾ ਇੱਕ ਤਰਤੀਬ ਦੇ ਨਾਲ ਗੱਲ ਕਰ ਲੈਂਦੇ ਆ ਇਹ ਸਾਰੇ ਵਿਸ਼ੇ ਦੇ ਉੱਤੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਦੇ ਨਾਲ ਪ੍ਰਭਾਵਿਤ ਹੋਊਗੀਆਂ ਤੇ ਇਹ ਟੈਕਸ ਜਿਹੜੇ ਹੈਗੇ ਆ ਕਿਸ ਹਿਸਾਬ ਨਾਲ ਜਿਹੜੇ ਇਹ ਲੱਗੂਗੇ ਚੀਜ਼ਾਂ ਤੇ, ਤੇ ਕਿਸ ਹਿਸਾਬ ਨਾਲ ਘੱਟ ਹੋਊਗੇ। ਸਭ ਤੋਂ ਜ਼ਿਆਦਾ ਜਿਹੜਾ ਇੰਡੀਆ ਦਾ ਇਹ ਫਾਇਦਾ ਹੋਊਗਾ, ਜਿਹੜੇ ਕੱਪੜਾ ਜਾਂ ਜਿਹੜੀਆਂ ਇਹ ਟੈਕਸਟਾਈਲ ਹੈਗੀਆਂ ਆ ਨਾ, ਕੱਪੜਾ ਬਣਾਉਣੇ ਵਾਲੀਆਂ, ਉਹਦਾ ਇਹ ਸਭ ਤੋਂ ਜ਼ਿਆਦਾ ਇੱਥੇ ਫਾਇਦਾ ਹੋਊਗਾ, ਕਿਉਂਕਿ ਜਿਹੜੀ ਯੂਕੇ ਦੀ ਮਾਰਕੀਟ ਹੈਗੀ ਆ ਟੋਟਲ ਇਹ 26 ਪੁਆਇੰਟ, ਯਾਨੀ ਕਿ ਇੱਕ ਤਰ੍ਹਾਂ ਨਾਲ 27 ਬਿਲੀਅਨ ਡਾਲਰ ਦਾ ਇਹ ਜਿਹੜਾ ਇਹ ਕੱਪੜਾ ਹੈਗਾ, ਜਿਹ 'ਚ ਕਾਰਪੇਟ ਆ ਜਾਂਦੇ ਆ, ਪਰਦੇ ਆ ਜਾਂਦੇ ਆ, ਪਾਉਣੇ ਵਾਲੇ ਕੱਪੜੇ ਆ ਜਾਂਦੇ ਆ, ਇਹ ਸਾਰਾ ਬਾਹਰੋਂ ਹੀ ਮੰਗਾਉਂਦੇ ਹੈਗੇ ਆ। ਫਿਲਹਾਲ ਇੰਡੀਆ ਜਿਹੜਾ ਹੈਗਾ ਯੂਕੇ ਦੇ ਵਿੱਚ ਲਗਭਗ 2 ਬਿਲੀਅਨ ਡਾਲਰ ਦੇ ਕਰੀਬ ਜਿਹੜਾ ਹੈਗਾ ਆ ਕੱਪੜਾ ਉੱਥੇ ਭੇਜਦਾ ਹੈਗਾ। ਸੋ ਇਹ ਇੱਕ ਤਰ੍ਹਾਂ ਦੇ ਨਾਲ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਡਬਲ ਹੋ ਸਕਦਾ, ਕਿਉਂਕਿ ਉੱਥੇ ਜਿਹੜਾ ਟੈਕਸ ਹੈਗਾ ਇਹ ਵਾਲੇ ਕੱਪੜੇ ਦੇ ਉੱਤੇ ਹੁਣ ਜਿਹੜਾ ਉਹ ਹਟ ਜਾਣਾ ਹੈਗਾ। ਜਿੱਦਾਂ ਯੂਕੇ ਦੇ ਵਿੱਚ ਬੰਗਲਾਦੇਸ਼ ਵਾਲਾ ਜਾਂਦਾ ਆ, ਇਹ ਕੰਬੋਡੀਆ ਵਾਲਾ ਜਾਂਦਾ ਆ ਜਾਂ ਪਾਕਿਸਤਾਨ ਤੋਂ ਜਾਂਦਾ ਆ, ਕਿਉਂਕਿ ਉੱਥੇ ਉਹਨਾਂ ਦੇ ਟੈਕਸ ਬਹੁਤ ਘੱਟ ਆ। ਹੁਣ ਇਹ ਜਿਹੜਾ ਇੰਡੀਆ ਦਾ ਕੱਪੜਾ ਵੀ ਇਹ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੇ ਬਰਾਬਰ ਉੱਥੇ ਇੱਕ ਤਰ੍ਹਾਂ ਨਾਲ ਮਾਰਕੀਟ ਦੇ ਵਿੱਚ ਟੱਕਰ ਦਊਗਾ ਤੇ ਇਹ ਵਾਲੀ ਜਿਹੜੀ ਮਾਰਕੀਟ ਆ ਉਹ ਬਹੁਤ ਵਧੂਗੀ। ਦੂਸਰੀ ਗੱਲ, ਇਹ ਜਿਹੜੇ ਵੀ ਕੱਪੜੇ ਦੇ ਹੈਗੇ ਆ ਜਾਂ ਡਿਜ਼ਾਈਨ ਕੀਤੇ ਉਹ, ਜਿੱਦਾਂ ਇਹ ਕਸ਼ਮੀਰ ਦੇ ਸ਼ਾਲਸ ਵਗੈਰਾ, ਇਹ ਜ਼ਿਆਦਾਤਰ ਹੱਥੀਂ ਹੀ ਬਣਾਈਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਉੱਥੇ ਵਿਕਦੀਆਂ ਹੈਗੀਆਂ। ਇਸ ਲਈ ਜਿਹੜੇ ਹੱਥੀਂ ਕੰਮਕਾਰ ਕਰਦੇ ਹੈਗੇ ਆ, ਕਾਰੀਗਰ ਲੋਕ ਹੈਗੇ ਆ, ਉਹਨਾਂ ਦੇ ਲਈ ਹੋਰ ਜੌਬਸ ਵਧੂਗੀਆਂ ਇੰਡੀਆ ਵਿੱਚ, ਉਹਨਾਂ ਨੂੰ ਥੋੜਾ ਫਾਇਦਾ ਹੋਊਗਾ ਇਹਦਾ। ਜਿਹੜੇ ਆਹ ਹੀਰੇ ਜਵਾਹਰਾਤ ਵੀ ਭੇਜੇ ਜਾਂਦੇ ਆ ਉੱਥੇ ਇਹ ਮਤਲਬ ਯੂਕੇ ਨੂੰ, ਉਹ ਵੀ ਜਿਹੜਾ ਇੱਕ ਸਮਾਨ ਹੈਗਾ ਆ ਜਿਹੜਾ ਇਹ 900 ਮਿਲੀਅਨ ਡਾਲਰ ਤੋਂ 1 ਬਿਲੀਅਨ ਤੋਂ ਉੱਪਰ ਤੱਕ ਜਿਹੜਾ ਹੈਗਾ ਅਗਲੇ 1-2 ਸਾਲ ਦੇ ਵਿੱਚ ਜਾਣ ਦੀ ਜਿਹੜੀ ਉਮੀਦ ਹੈਗੀ ਆ ਉਹ ਕੀਤੀ ਜਾ ਰਹੀ ਆ। ਦੂਜਾ, ਜਿਹੜੇ ਇਹ ਚਮੜੇ ਤੋਂ ਬਣੇ ਹੋਏ ਸ਼ੂ ਜਾਂ ਹੋਰ ਬੈਲਟਾਂ ਹੈਗੀਆਂ, ਇਹ ਵੀ ਜਿਹੜੀ ਮਾਰਕੀਟ ਹੈਗੀ ਆ ਉਹ 900 ਮਿਲੀਅਨ ਤੋਂ ਉੱਪਰ ਜਾਣੀ ਕਿ ਜਾ ਸਕਦੀ ਹੈਗੀ ਆ। ਇਹਦਾ ਵੀ ਜਿਹੜਾ ਹੈਗਾ ਆ ਉਹ ਮਾਰਕੀਟ ਵਧੂਗੀ। ਇਹ ਜਿਹੜੇ ਵੀ ਸਮਾਨ ਹੈਗੇ ਆ, ਚਾਹੇ ਤੁਸੀਂ ਗਹਿਣੇ ਲਾ ਲਓ, ਚਾਹੇ ਇਹ ਸ਼ੂ ਲਾ ਲਓ, ਇਹ ਜ਼ਿਆਦਾਤਰ ਜਿਹੜੇ ਹੱਥੀਂ ਬਣਾਏ ਹੁੰਦੇ ਆ, ਇਸ ਲਈ ਹੀ ਯੂਕੇ ਦੀ ਮਾਰਕੀਟ ਦੇ ਵਿੱਚ ਇਹਨਾਂ ਦੀ ਵੈਲਿਊ ਪੈਂਦੀ ਆ। ਸੋ ਜਿਹੜੇ ਇਹ ਕਾਰੀਗਰ ਹੈਗੇ ਆ, ਉਹਨਾਂ ਦਾ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਜਿਹੜੀ ਵੈਲਿਊ ਹੈਗੀ ਆ ਵਧੂਗੀ ਤੇ ਕਾਰੀਗਰਾਂ ਨੂੰ ਇਹਦਾ ਫਾਇਦਾ ਹੋਊਗਾ ਜਿਹੜੇ ਇੰਡੀਆ ਦੇ ਵਿੱਚ। ਸੋ ਇੰਡੀਆ ਦੇ ਵੱਖ-ਵੱਖ ਰਾਜਾਂ ਤੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਮੇਡ ਇਨ ਇੰਡੀਆ ਵਾਲੀਆਂ ਯੂਕੇ ਜਾ ਸਕਦੀਆਂ ਇਹ ਕੋਈ ਵੀ ਟੈਕਸ ਤੋਂ ਬਿਨਾਂ, ਇਸ ਲਈ ਉੱਥੇ ਜਿਹੜੀ ਮਾਰਕੀਟ ਆ ਜਿਹੜੀਆਂ ਇੰਡੀਆ ਦੀਆਂ ਚੀਜ਼ਾਂ ਉਹ ਵਧੂਗੀ ਵਧੂਗੀ, ਇਹ 100% ਗਰੰਟੀ ਹੈਗੀ ਆ। ਸੋ ਜਿਹੜਾ ਕਸ਼ਮੀਰ ਦਾ ਪਸ਼ਮੀਨਾ ਸ਼ਾਲ ਹੋ ਗਿਆ, ਬਾਸਮਤੀ ਚੌਲ, ਕਸ਼ਮੀਰੀ ਕੇਸਰ, ਕਸ਼ਮੀਰੀ ਬਿੱਲੋ ਬੱਲੇ, ਇਹ ਨਹੀਂ ਮੈਨੂੰ ਪਤਾ ਜੀ, ਪੰਜਾਬੀ ਚ ਲਿਖਿਆ ਹੈ, ਤੁਸੀਂ ਵੀ ਆਪੇ ਲੱਭ ਲਿਓ ਕੀ ਹੋਊਗਾ। ਜੇ ਤੁਹਾਨੂੰ ਵੀ ਪਤਾ ਲੱਗਾ ਮੈਨੂੰ ਦੱਸ ਦਿਓ। ਤੇ ਇਹ ਪੰਜਾਬ ਤੋਂ ਜਾਊਗਾ ਜੀ ਜਲੰਧਰ ਖੇਡਾਂ ਦਾ ਸਮਾਨ ਤੇ ਬਾਸਮਤੀ ਚੌਲ। ਫਿਲਹਾਲ ਪੰਜਾਬ ਤੋਂ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਜਾਊਗੀਆਂ ਉੱਥੇ, ਜਿੱਦਾਂ ਇਹ ਲੁਧਿਆਣੇ ਦੇ ਵਿੱਚ ਕੱਪੜਾ ਬਣਦਾ, ਬਹੁਤ ਸਾਰਾ ਕੱਪੜਾ ਬਣਦਾ, ਉਹ ਵੀ ਉੱਥੇ ਜਾਊਗਾ ਜਾਊਗਾ, ਇਹਦੇ ਵਿੱਚ ਐਡ ਨਹੀਂ ਹੈਗਾ। ਹੋਰ ਵੀ ਪੰਜਾਬ ਦੇ ਵਿੱਚੋਂ ਜਿਹੜੇ ਸਬਜ਼ੀਆਂ, ਫਰੂਟਸ ਜਿਹੜੇ ਹੈਗੇ ਆ, ਉਹ ਵੀ ਇੱਥੋਂ ਭੇਜਦੇ ਹੈਗੇ ਆ, ਪਰ ਭੇਜਣ ਵਾਲੇ ਬਹੁਤ ਘੱਟ ਆ, ਪਰ ਭੇਜਦੇ ਹੈਗੇ ਆ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹ ਭੇਜਣ ਲੱਗ ਪਊਗੇ, ਪਰ ਫਿਲਹਾਲ ਜਿਹੜਾ ਇਹ ਪੰਜਾਬ ਦੇ ਵਿੱਚ ਜਿਹੜਾ ਇਹ ਇੰਪੋਰਟ ਐਕਸਪੋਰਟ ਕਰਨ ਵਾਲਾ ਸਿਸਟਮ ਆ ਉਹ ਬਹੁਤ ਵੀਕ ਆ, ਬਹੁਤ ਟਫ ਆ, ਆਮ ਬੰਦੇ ਲਈ ਕਰਨਾ ਸੌਖਾ ਨਹੀਂਗਾ। ਉਹ ਮੈਂ ਗੱਲ ਐਂਡ 'ਚ ਕਰਾਂਗੇ। ਫਿਰ ਜਿਹੜਾ ਦਿੱਲੀ ਤੋਂ ਜਾਊਗਾ ਵੀ ਬਾਸਮਤੀ ਚੌਲ, ਦਿੱਲੀ ਵਾਲੇ ਕਿ ਕੋਠਿਆਂ ਤੇ ਬੀਜਦੇ ਆ ਵੀ ਪੰਜਾਬ ਵਾਲੇ ਹੀ ਆ। ਰਾਜਸਥਾਨ ਤੋਂ ਜਾਊਗਾ ਜੀ ਜੈਪੁਰ ਰਤਨ ਤੇ ਆਹ ਗਹਿਣੇ ਗੁਹਣੇ ਜਿਹੜੇ ਜਾਊਗੇ। ਗੁਜਰਾਤ ਤੋਂ ਇਹ ਜਾਊਗਾ ਜਿਹੜਾ ਇਹ ਕੱਪੜਾ ਜੀ ਗੁਜਰਾਤ ਤੋਂ ਸੂਰਤ ਤੋਂ ਜਾਊਗਾ ਤੇ ਇੱਥੋਂ ਜਾਊਗੇ ਮਿੱਟੀ ਦੇ ਭਾਂਡੇ ਤੇ ਹੀਰੇ ਜਵਾਹਰਾਤ। ਮਹਾਰਾਸ਼ਟਰ ਤੋਂ ਕੋਲਹਾਪੁਰੀ ਚੱਪਲਾਂ, ਇਹਨਾਂ ਦਾ ਬੜਾ ਤਕੜਾ ਬਾਜ਼ਾਰ ਆ ਜੀ। ਤੇ IT ਸੇਵਾਵਾਂ, ਬਿਲਕੁਲ ਜਿਹੜੇ IT ਸੇਵਾਵਾਂ ਦੇ ਵਿੱਚ ਵੀ ਹੈਗੇ ਆ ਉੱਥੇ ਇਹ ਜਿਹੜੇ ਜਾਂਦੇ ਹੈਗੇ ਆ ਯੂਕੇ ਦੇ ਵਿੱਚ, ਉਹਨਾਂ ਲਈ ਵੀ ਇਹਦੇ ਵਿੱਚ ਜਿਹੜਾ ਹੈਗਾ ਟੈਕਸ ਤੋਂ ਰਾਹਤ ਦਿੱਤੀ ਗਈ ਆ। ਮਤਲਬ ਕਿ ਜੇਕਰ ਕੋਈ ਟੈਂਪਰੇਰੀ ਵੀਜ਼ੇ ਦੇ ਉੱਤੇ ਹੈਗਾ ਯੂਕੇ ਦੇ ਵਿੱਚ, ਜਾਣੀ ਕਿ ਕੰਮ ਕਰਨ ਲਈ ਗਿਆ, ਪਰਮਾਨੈਂਟ ਨਹੀਂ ਹੋਣਾ, ਉਹਨੂੰ ਉੱਥੇ 2-3 ਸਾਲ ਜਿੱਦਾਂ ਉਹ ਕੰਮ ਕਰਨਾ ਕਿਸੇ ਕੰਪਨੀ ਦੇ ਵਿੱਚ, ਸੋ ਉਹਨੂੰ ਟੈਕਸ ਨਹੀਂ ਦੇਣਾ ਪੈਣਾ। ਸੋ ਇਸ ਤਰ੍ਹਾਂ ਦੇ ਨਾਲ IT ਸੇਵਾਵਾਂ ਨੂੰ ਵੀ ਇਹਦੇ ਵਿੱਚ ਫਾਇਦਾ ਹੋਇਆ।
ਕਰਨਾਟਕ ਤੋਂ ਜਾਊਗਾ ਜੀ ਇਹ ਚੰਨਪਟਨਾ ਦੇ ਖਿਡੌਣੇ ਜਾਊਗੇ। ਕੇਰਲ ਤੋਂ ਜਾਊਗਾ ਜੀ ਇਹ ਰਬੜ, ਕੁਦਰਤੀ ਰਬੜ ਤੇ ਹਲਦੀ ਜਾਊਗੀ। ਹਲਦੀ ਪੰਜਾਬ ਤੋਂ ਵੀ ਜਾ ਸਕਦੀ ਆ। ਹਿਮਾਚਲ ਪ੍ਰਦੇਸ਼ ਤੋਂ ਬਾਸਮਤੀ ਚੌਲ, ਠੀਕ ਹੈ ਜੀ। ਉੱਤਰਾਖੰਡ ਤੋਂ ਵੀ ਬਾਸਮਤੀ ਚੌਲ। ਉੱਤਰ ਪ੍ਰਦੇਸ਼ ਤੋਂ ਜੀ ਖੇਡਾਂ ਦਾ ਸਮਾਨ, ਇਹ ਬਰਤਨ, ਖੁਰਜਾ ਦੇ ਬਰਤਨ। ਆਗਰਾ ਦੇ ਕਾਨਪੁਰ ਤੋਂ ਚਮੜਾ ਜਾਊਗਾ ਤੇ ਬਾਸਮਤੀ ਚੌਲ ਯੂਪੀ ਤੋਂ, ਠੀਕ ਹੈ ਜੀ। ਤੇਲੰਗਾਨਾ ਤੋਂ IT ਸੇਵਾਵਾਂ, ਹਾਂਜੀ, ਉਹ ਤੇਲੰਗਾਨਾ ਵਾਲੇ ਪੜ੍ਹੇ ਲਿਖੇ ਜਿਹੇ ਹੁੰਦੇ ਆ। ਆਂਧਰਾ ਪ੍ਰਦੇਸ਼ ਅਰਾਕੂ ਕੌਫੀ, ਕੌਫੀ ਜਾਊਗੀ ਤੇ ਹਲਦੀ ਜਾਊਗੀ। ਤਾਮਿਲਨਾਡੂ ਤੋਂ ਜਾਊਗਾ ਜੀ ਸਾੜੀਆਂ ਤੇ ਇਹ ਤ੍ਰਿਪੁਰਾ ਗਰਮ ਕੱਪੜੇ, ਹਲਦੀ, ਇਹ ਗੁੱਡੀਆਂ, ਪਟੋਲੇ, ਹੈ ਨਾ ਜੀ, ਚੱਪਲਾਂ ਤੇ IT ਸੇਵਾਵਾਂ। ਇਸੇ ਤਰ੍ਹਾਂ ਪੱਛਮੀ ਬੰਗਾਲ ਤੋਂ ਜਾਊਗਾ ਜੀ ਇਹ ਸਾੜੀ, ਦਾਰਜਲਿੰਗ ਦੀ ਚਾਹ, ਇਹ ਲੱਕੜ ਦੀਆਂ ਕੋਈ ਖਿਡੌਣੇ ਹੋ ਗਏ, ਹੈ ਨਾ, ਤੇ ਇਹ ਚਮੜਾ ਹੋ ਗਿਆ ਜੀ। ਇਸੇ ਤਰ੍ਹਾਂ ਤੋਂ ਆ ਗਿਆ ਕੁਦਰਤੀ ਰਬੜ ਆ ਗਈ ਜੀ ਇੱਥੋਂ। ਬਿਹਾਰ ਤੋਂ ਜਾਊਗਾ ਜੀ ਇਹ ਘਾਹ ਦੇ ਖਿਡੌਣੇ। ਲੈ ਵੀ ਇਹ ਬੜੇ ਤਕੜੇ ਬਣਾਉਂਦੇ ਹੁੰਦੇ ਘਾਹ ਦੇ ਖਿਡੌਣੇ, ਕਦੀ ਦੇਖਿਓ ਤੁਸੀਂ ਜਿੱਦਾਂ ਝਾੜੀਆਂ ਝੂੜੀਆਂ ਤੋਂ, ਠੀਕ ਆ ਜੀ। ਇਹ ਸਿਲਕ ਆ ਗਿਆ, ਇਹ ਭਾਗਲਪੁਰ ਦੀ ਸਿਲਕ ਆ ਗਈ। ਮਖਾਣਾ ਹੋ ਗਿਆ, ਸ਼ਾਹੀ ਲੀਚੀ ਹੋ ਗਈ। ਮਖਾਣਾ ਨੂੰ ਅੱਜ ਕੱਲ੍ਹ ਬਾਹਰਲੇ ਦੇਸ਼ਾਂ ਵਿੱਚ ਬਹੁਤ ਸਮਝਿਆ ਜਾਂਦਾ, ਪ੍ਰੋਟੀਨ ਰਿਚ ਡਾਈਟ ਹੈਗੀ ਆ। ਸੋ ਇਹ ਸਾਰੀਆਂ ਚੀਜ਼ਾਂ ਇੰਡੀਆ ਦੇ ਅਲੱਗ-ਅਲੱਗ ਜਿਹੜੇ ਦੇਸ਼ ਹੈਗੇ ਆ ਜਾਂ ਰਾਜ ਹੈਗੇ ਆ, ਸੌਰੀ, ਉਹਨਾਂ ਤੋਂ ਜਾਊਗੀ। ਜੇ ਮੈਂ ਦੱਸਦਾ, ਇਹ ਤੁਸੀਂ ਧਿਆਨ ਨਾਲ ਦੇਖਿਓ, ਜ਼ਿਆਦਾਤਰ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਕੋਈ ਬੜਬੜੀਆਂ ਫੈਕਟਰੀਆਂ 'ਚ ਨਹੀਂ ਬਣਦੀਆਂ, ਜਿਹੜੇ ਹੱਥੀਂ ਕੰਮ ਕਰਦੇ ਹੈਗੇ ਆ, ਕਿਉਂਕਿ ਉੱਥੇ ਜਿਹੜਾ ਇਹ ਯੂਕੇ ਵਾਲੇ ਜ਼ਿਆਦਾਤਰ ਇਹ ਜਿਹੜੇ ਕਲਾਕਾਰੀ ਨੂੰ ਜ਼ਿਆਦਾ ਉਹ ਮੁੱਲ ਦਿੰਦੇ ਆ। ਸੋ ਇਸੇ ਨਾਲ ਜਿਹੜੇ ਕਲਾਕਾਰ ਲੋਕ ਹੈਗੇ ਆ, ਜਿਹੜੇ ਛੋਟੇ ਕੰਮ ਕਰਦੇ ਹੈਗੇ ਆ, ਕੋਈ ਹੱਥੀਂ ਕੰਮ ਕਰਦਾ, ਉਹਨਾਂ ਨੂੰ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਊਗਾ, ਜੋ ਕਿ ਵਧੀਆ ਗੱਲ ਆ। ਯੂਕੇ ਦੀਆਂ ਜਿਹੜੀਆਂ ਵੀ ਚੀਜ਼ਾਂ ਇੰਡੀਆ ਦੇ ਵਿੱਚ ਆਉਂਦੀਆਂ ਹੈਗੀਆਂ, ਉਹਨਾਂ ਦੇ ਉੱਤੇ ਜਿਹੜਾ ਇਹ ਟੈਕਸ ਹੈਗਾ ਆ, ਉਹ ਇੰਡੀਆ ਦੇ ਵਿੱਚ 15 ਤੋਂ ਲੈ ਕੇ 3% ਤੱਕ ਉਹ ਘਟ ਸਕਦਾ ਆ, ਜਿਹਦੇ ਵਿੱਚ ਮੈਂ ਦੱਸਿਆ ਪਹਿਲਾਂ ਅਲਕੋਹਲ ਵੀ ਆਉਂਦੀ ਹੈਗੀ ਆ, ਗੱਡੀਆਂ ਵੀ ਆਉਂਦੀਆਂ ਹੈਗੀਆਂ, ਮਹਿੰਗੀਆਂ ਗੱਡੀਆਂ ਆਉਂਦੀਆਂ ਹੈਗੀਆਂ, ਹੋਰ ਜਿਹੜੇ ਮੈਡੀਕਲ ਉਪਕਰਨ ਹੈਗੇ ਆ ਉਹ ਵੀ ਆਉਂਦੇ ਹੈਗੇ ਆ, ਚਾਕਲੇਟ ਜਾਂ ਇਦਾਂ ਦੇ ਬਿਸਕੁਟ ਵਗੈਰਾ ਵੀ ਇਹਦੇ ਵਿੱਚ ਆਉਂਦੇ ਹੈਗੇ ਆ। ਜੇ ਮੈਂ ਦੱਸਦਾ ਤਾਂ ਜਿਹੜੀ ਵੀ ਉੱਥੋਂ ਇਹ ਸਕੌਚ ਜਿਹੜੀ ਇੰਡੀਆ ਦੇ ਵਿੱਚ ਆਉਂਦੀ ਸੀਗੀ, ਉਹਦੇ ਤੇ ਪਹਿਲਾਂ ਇਹ 150% ਜਿਹੜਾ ਇਹ ਜਾਣੀ ਕਿ ਟੈਰਿਫ ਲੱਗਦਾ ਸੀ, ਟੈਕਸ ਲੱਗਦਾ ਸੀਗਾ, ਜਿਹੜਾ ਕਿ ਹੁਣ ਸਰਕਾਰ ਕਹਿੰਦੀ ਆ ਕਿ ਉਹ 75% ਜਾਣੀ ਕਿ ਲੱਗਿਆ ਕਰੂਗਾ। ਜਿਹੜੀਆਂ ਵੀ ਇਹ ਸਕੌਚਾਂ ਸਕੂਚਾਂ ਪੀਣ ਵਾਲੇ ਜਾਣੀ ਕਿ ਸ਼ੌਕੀਨ ਹੈਗੇ ਆ, ਉਹਨਾਂ ਨੂੰ ਹੋ ਸਕਦਾ ਥੋੜ੍ਹੀ ਸਸਤੀ, ਜ਼ਿਆਦਾ ਨਹੀਂ, 100 150 ਸਸਤੀ ਮਿਲ ਸਕਦੀ ਆ। ਪਰ ਇੰਡੀਆ ਦੇ ਵਿੱਚ ਜਿਹੜੇ ਰਾਜ ਹੈਗੇ ਆ, ਉਹ ਜਿਹੜੀ ਐਕਸਾਈਜ਼ ਵਾਲਾ ਸਿਸਟਮ ਉਹਨਾਂ ਦੇ ਕੋਲ ਹੁੰਦਾ ਆ, ਸੋ ਆਪਣੇ ਹਿਸਾਬ ਨਾਲ ਉਹ ਜਿਹੜੇ ਟੈਕਸ ਵਗੈਰਾ ਲਾਉਂਦੇ ਰਹਿੰਦੇ ਆ। ਸੋ ਹੋ ਸਕਦਾ ਜਿਹੜੀ ਆਮ ਲੋਕ ਹੈਗੇ ਆ, ਉਹਨਾਂ ਨੂੰ ਇਹ ਸ਼ਰਾਬ ਤੇ ਜਿਹੜੇ ਟੈਕਸ ਘਟੇ ਹੈਗੇ ਆ, ਜਿਹੜੀ ਮਹਿੰਗੀ ਸ਼ਰਾਬ ਹੁੰਦੀ ਆ ਸਕੌਚ ਤੇ, ਉਹਦਾ ਬਾਹਲਾ ਫਾਇਦਾ ਨਾ ਹੋ ਸਕੇ। ਉਹ ਇੰਡੀਆ ਦੀਆਂ ਜਿਹੜੀਆਂ ਸ਼ਰਾਬਾਂ ਹੈਗੀਆਂ, ਜੋ ਦੱਸਿਆ ਜਾ ਰਿਹਾ, ਜਿਹੜੀ ਕਿ ਜਿੱਦਾਂ ਗੋਆ ਦੀ ਬੇਣੀ ਹੋ ਗਈ, ਇਹ ਨਾਸਿਕ ਦੀ ਰਵਾਇਤੀ ਵਾਈਨ ਹੋ ਗਈ, ਕੇਰਲ ਦੀ ਤਾੜੀ ਹੋ ਗਈ, ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਮਤਲਬ ਕਿ ਇੱਕ ਤਰ੍ਹਾਂ ਦੀਆਂ ਸ਼ਰਾਬਾਂ ਹੀ ਹੈਗੀਆਂ ਭਾਰਤ ਦੀਆਂ ਵਿਲੱਖਣ ਅਲੱਗ-ਅਲੱਗ ਰਵਾਇਤੀ ਜਾਣੀ ਕਿ ਸ਼ਰਾਬਾਂ, ਉਹ ਵੀ ਜਿਹੜੀਆਂ ਹੈਗੀਆਂ ਹੁਣ ਜਿਹੜੇ ਇਹ ਯੂਕੇ ਦੇ ਸਟੋਰ ਹੈਗੇ ਆ ਉਹਨਾਂ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਸਕਦੀਆਂ।
ਸਾਲ ਬਾਅਦ, ਜਾਣੀ ਕਿ ਜਦੋਂ ਇਹ ਸਾਰਾ ਸਕੀਮ ਇਹ ਜਿਹੜੀ ਹੈਗੀ ਆ ਲਾਗੂ ਹੋ ਜਾਊਗੀ। ਸੋ ਇੱਕ ਤਰ੍ਹਾਂ ਦੇ ਨਾਲ ਮੈਨੂੰ ਇਦਾਂ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਅੱਗੇ ਸਾਡੇ ਲੋਕ ਕੱਢਦੇ ਹੁੰਦੇ ਸੀਗੇ ਗੁੜ ਨਾਲ ਬਣਾਈ ਹੋਈ ਸ਼ਰਾਬ, ਹਨਾ, ਆਪਣੇ ਲੋਕ ਘਰਾਂ 'ਚ ਕੱਢਦੇ ਸੀਗੇ, ਉਹ ਵਾਲੀ ਵੀ ਇਹਦੀ ਜਗ੍ਹਾ ਦੇ ਉੱਤੇ ਆ ਸਕਦੀ ਸੀਗੀ। ਪਰ ਪੰਜਾਬ ਦੇ ਵਿੱਚ ਉਹ ਵਾਲੀਆਂ ਚੀਜ਼ਾਂ ਤੇ ਬੈਨ ਆ, ਇਸ ਲਈ ਜਿਹੜੇ ਆਪਣੇ ਲੋਕ ਹੈਗੇ ਆ ਕਦੀ ਨਸ਼ੀਲੀਆਂ ਦਾਰੂਆਂ ਪੀ ਪੀ ਮਰ ਜਾਂਦੇ ਆ, ਕਿਉਂਕਿ ਜਿਹੜੀ ਸਰਕਾਰ ਇਹ ਠੇਕਿਆਂ ਠੂਕਿਆਂ ਤੇ ਵੇਚਦੇ ਆ ਉਹ ਥੋੜ੍ਹੀ ਮਹਿੰਗੀ ਹੁੰਦੀ ਆ। ਵੈਸੇ ਪੀਣੀ ਨਹੀਂ ਚਾਹੀਦੀ, ਜਿਹਨੇ ਪੀਣੀ ਉਹਨੇ ਪੀਣੀ ਆ, ਉਹਨੂੰ ਜਿੱਥੋਂ ਸਸਤੀ ਮਿਲਦੀ ਉਹਨੇ ਪੀ ਲੈਣੀ ਆ। ਸੋ ਫਿਲਹਾਲ ਜਿਹੜੀ ਪੰਜਾਬ ਦੀ ਸ਼ਰਾਬ ਹੁੰਦੀ ਸੀ ਜਦੋਂ ਅੱਗੇ ਪੁਰਾਣੇ ਕੱਢਦੇ ਹੁੰਦੇ ਸੀਗੇ, ਉਹ ਜੇਕਰ ਉਹਨੂੰ ਜਿੱਦਾਂ ਇਹ ਨਾਸਿਕ ਦੀ ਰਵਾਇਤੀ ਵਾਈਨ ਹੈਗੀ ਆ, ਗੋਆ ਦੀ ਬੇਣੀ ਹੈਗੀ ਆ, ਜੇ ਉਸ ਹਿਸਾਬ ਨਾਲ ਉਹ ਕੀਤਾ ਹੁੰਦਾ, ਇੱਕ ਤਰ੍ਹਾਂ ਦੇ ਨਾਲ ਉਹਦੀ ਬ੍ਰਾਂਡਿੰਗ ਕੀਤੀ ਹੁੰਦੀ, ਤਾਂ ਪੰਜਾਬ ਦੀ ਵੀ ਸ਼ਰਾਬ ਸ਼ਾਇਦ ਇਹ ਯੂਕੇ ਦੀਆਂ ਇਹ ਜਿਹੜੀਆਂ ਉੱਥੇ ਸੈਲਫਾਂ ਹੈਗੀਆਂ ਉੱਥੇ ਬੈਠ ਸਕਦੀ ਸੀ। ਪਰ ਇੱਧਰ ਨੂੰ ਆਪਣਾ ਕੋਈ ਮੰਤਰੀ ਸੰਤਰੀ ਸੋਚਦਾ ਨਹੀਂਗਾ। ਫਿਲਹਾਲ ਜਿਹੜੀ ਇੰਡੀਆ ਦੇ ਵਿੱਚ ਬਾਹਰੋਂ ਸਕੌਚ ਜਾਂ ਸ਼ਰਾਬ ਆਉਂਦੀ ਆ, ਉਹ ਲਗਭਗ 37.5 ਕਰੋੜ ਅਮਰੀਕੀ ਡਾਲਰ ਤੱਕ ਅਸੀਂ ਜਿਹੜੀ ਹੈਗੀ ਆ ਇਹ ਸ਼ਰਾਬ ਬਾਹਰਲੇ ਦੇਸ਼ਾਂ ਤੋਂ ਮੰਗਾਉਂਦੇ ਆ। ਤੇ ਜਿਹੜਾ ਇੰਡੀਆ ਹੈਗਾ ਆ, ਉਹ ਚਾਹੁੰਦਾ ਕਿ 2030 ਤੱਕ ਆਪਾਂ 1 ਅਰਬ ਅਮਰੀਕੀ ਡਾਲਰ ਤੱਕ ਇਹ ਜਿਹੜੀ ਹੈਗੀ ਆ ਸ਼ਰਾਬ ਪਹੁੰਚ ਜਾਈਏ, ਅਸੀਂ ਹੋਰ ਇੰਨੀ ਮੰਗਾਈਏ ਆਉਣ ਵਾਲੇ ਸਮੇਂ ਦੇ ਵਿੱਚੋਂ। ਸੋ ਸਰਕਾਰ ਨਹੀਂ ਚਾਹੁੰਦੀ ਤੁਸੀਂ ਸ਼ਰਾਬ ਛੱਡੋ, ਉਹ ਕਹਿੰਦੇ ਆ ਤੁਸੀਂ ਹੋਰ ਪੀਓ, ਇਹਦੇ ਨਾਲ ਜਿਹੜਾ ਰੈਵਨਿਊ ਆਉਂਦਾ ਆ, ਜਿਹੜੀਆਂ ਸਟੇਟ ਟੈਕਸ ਆਉਂਦੇ ਆ ਜਾਂ ਰਾਜਾਂ ਦੇ ਟੈਕਸ ਆਉਂਦੇ ਆ ਜਾਂ ਜਿਹੜੇ ਇਹ ਸੈਂਟਰ ਦੇ ਟੈਕਸ ਆਉਂਦੇ ਆ, ਉਹਦੇ ਸਿਰ ਤੇ ਹੀ ਸਰਕਾਰਾਂ ਚੱਲਦੀਆਂ। ਜਿਹੜੇ ਵੀ ਦੇਸ਼ ਇਹ ਬਾਹਰੋਂ ਸ਼ਰਾਬ ਮੰਗਾਉਂਦੇ ਹੈਗੇ ਆ, ਭਾਰਤ ਉਹਨਾਂ ਦੇ ਵਿੱਚੋਂ 40ਵੇਂ ਨੰਬਰ ਤੇ ਆਉਂਦਾ ਆ। ਤੇ ਆਪਣੀ ਸਰਕਾਰ ਚਾਹੁੰਦੀ ਆ ਕਿ ਅਸੀਂ ਪਹਿਲੇ 10 ਦੇਸ਼ਾਂ ਦੇ ਵਿੱਚ ਸ਼ਾਮਲ ਹੋਈਏ। ਇਹ ਟੀਚਾ ਹੈਗਾ ਆ ਭਾਰਤ ਸਰਕਾਰ ਦਾ। ਫਿਰ ਇੰਡੀਆ ਦੇ ਨੈਸ਼ਨਲ ਮੀਡੀਆ ਦੇ ਉੱਤੇ ਇਹ ਨਿਊਜ਼ਾਂ ਦੇ ਵਿੱਚ ਜਿਹੜੀ ਖਬਰ ਚਲਾਈ ਜਾ ਰਹੀ ਆ, ਲੈ ਵੀ ਯੂਕੇ ਦੀਆਂ ਕਾਰਾਂ ਹੁਣ ਇੰਡੀਆ ਦੇ ਵਿੱਚ ਦੌੜੂਗੀਆਂ ਨਾ, ਜਿੱਦਾਂ ਬੈਂਟਲੀ, ਰੇਂਜ ਰੋਵਰ ਹੋ ਗਈ ਹੈ ਨਾ। ਸੋ ਉਹਦੇ ਤੇ ਹਿਸਾਬ ਨਾਲ ਜੇ ਸਰਕਾਰ ਨੇ ਜਿਹੜਾ ਹੈਗਾ ਉਹਨਾਂ ਤੇ ਟੈਰਿਫ ਘਟਾਇਆ ਹੈਗਾ, ਬਿਲਕੁਲ ਜਿਹੜਾ ਉਹਨਾਂ ਨੇ ਕਿਹਾ ਹੈਗਾ ਕਿ ਟੈਰਿਫ ਹੈਗਾ ਆ, ਜਿਹੜੀਆਂ ਬਾਹਰਲੀਆਂ ਗੱਡੀਆਂ ਹੈਗੀਆਂ ਉਹਨਾਂ ਦੇ ਉੱਤੇ 10% ਤੋਂ ਲੈ ਕੇ 100% ਦਾ ਜਿਹੜਾ ਟੈਰਿਫ ਹੈਗਾ ਆ, ਇਹ ਘਟਾਇਆ ਜਾਊਗਾ। ਫਿਲਹਾਲ ਘਟਾਇਆ ਜਾਊਗਾ, ਪਰ ਕਦੋਂ? ਇਹ ਆਉਣ ਵਾਲੇ 15 ਸਾਲਾਂ ਦੇ ਵਿੱਚ। ਫਿਲਹਾਲ ਕੋਟੇ ਦੇ ਵਿੱਚ ਜਿਹੜੀਆਂ ਪਹਿਲੇ ਸਾਲ ਸਿਰਫ 20,000 ਕਾਰਾਂ ਆਊਗੀਆਂ, ਜਿਨ੍ਹਾਂ ਦੇ ਉੱਤੇ 30 ਤੋਂ ਲੈ ਕੇ 35% ਜਿਹੜਾ ਹੈਗਾ ਟੈਕਸ ਲੱਗੂਗਾ। ਜੇ 20,000 ਤੋਂ ਵਾਧੂ ਕਾਰਾਂ ਆਉਂਦੀਆਂ ਇੰਡੀਆ ਦੇ ਵਿੱਚ, ਉਹਨਾਂ ਉੱਤੇ ਉਹੀ ਰੇਟ ਚੱਲੂਗਾ। ਸੋ ਇਸੇ ਤਰ੍ਹਾਂ ਜਿਹੜਾ ਇਹ ਕੋਟਾ ਹੈਗਾ 20,000 ਵਾਲਾ, ਉਹ ਅਗਲੇ ਸਾਲ ਉਹ 15,000 ਦਾ ਕਰਤਾ ਜਾਊਗਾ ਤੇ ਜਿਹੜਾ ਉੱਤੇ ਟੈਕਸ ਲੱਗੂਗਾ ਉਹ ਥੋੜ੍ਹਾ ਹੋਰ ਘਟਾ ਦਿੱਤਾ ਜਾਊਗਾ। ਸੋ ਇਸ ਤਰ੍ਹਾਂ ਇਹ ਕੋਟਾ ਸਿਸਟਮ ਰੱਖਿਆ ਗਿਆ ਆ। ਸੋ ਇਸ ਲਈ ਜਿਹੜੀ 5-6 ਕਰੋੜ ਵਾਲੀ ਗੱਡੀ ਹੈਗੀ ਆ, ਬੈਂਟਲੀ, ਰੇਂਜ ਰੋਵਰ ਵਰਗੀਆਂ ਗੱਡੀਆਂ, ਉਹ ਇੰਨੀਆਂ ਸਸਤੀਆਂ ਇੰਡੀਆ ਦੇ ਵਿੱਚ ਹਾਲੇ ਤਾਂ ਨਹੀਂ ਆਊਗੀਆਂ, 15 ਸਾਲ ਬਾਅਦ ਜ਼ਰੂਰ ਆ ਸਕਦੀਆਂ, ਉਹਦੇ ਲਈ ਵੇਟ ਕਰਨੀ ਪਊਗੀ। ਦੂਸਰਾ ਇਹਦੇ ਵਿੱਚ ਇਹ ਰੱਖਿਆ ਗਿਆ ਹੈ ਕਿ ਇਹ ਜਿਹੜਾ ਸਿਸਟਮ ਹੈਗਾ ਇਹ ਟੈਰਿਫ ਵਾਲਾ, ਜਿਹੜੀਆਂ ਗੱਡੀਆਂ ਦੀ ਕੀਮਤ ਜਾਣੀ ਕਿ ਇਹ ਯੂਕੇ ਦਾ ਜੋ ਵੀ ਇਹ ਡਾਲਰ ਹੈਗਾ 40,000, ਜਾਣੀ ਕਿ ਇੰਡੀਆ ਦਾ ਕਿੰਨਾ ਬਣ ਜਾਣਾ ਇਹ ਇਹ 40-46 ਲੱਖ ਰੁਪਈਆ ਬਣ ਜਾਣਾ। ਜਿਹੜੀਆਂ ਗੱਡੀਆਂ ਮਤਲਬ ਇੰਨੀਆਂ ਕੁ ਮਹਿੰਗੀਆਂ ਹੈਗੀਆਂ, ਇਹਦੇ ਤੋਂ ਉੱਪਰ ਵਾਲੀਆਂ, ਉਹਨਾਂ ਦੇ ਉੱਤੇ ਹੀ ਇਹ ਸਾਰਾ ਐਪਲੀਕੇਬਲ ਇਹ ਚੀਜ਼ਾਂ ਹੋਊਗੀਆਂ। ਤੇ ਦੂਸਰਾ ਇਹਦੇ ਵਿੱਚ ਕੀਤਾ ਗਿਆ ਕਿ ਜਿਹੜੀ ਗੱਡੀ ਦਾ ਇਹ ਇੰਜਣ ਹੈਗਾ 25,000 ਸੀਸੀ, ਉਹਦੇ ਹੀ ਗੱਡੀਆਂ ਦੇ ਉੱਤੇ ਇਹ ਐਪਲੀਕੇਬਲ ਹੋਊਗਾ, ਉਹਨਾਂ ਦੇ ਉੱਤੇ ਹੀ ਟੈਕਸ ਤੋਂ ਜਾਣੀ ਕਿ ਰਾਹਤ ਮਿਲੂਗੀ। ਜੇਕਰ ਕੋਈ ਚਾਹੁੰਦਾ ਹੋਊਗਾ ਜਿੱਦਾਂ ਵੀ ਆਪਾਂ ਕਿਹੜੀ ਕੋਈ ਉਹ ਬੈਂਟਲੀ ਗੱਡੀ ਲੈਣੀ ਹੈ ਜਾਂ ਰੇਂਜ ਰੋਵਰ ਲੈਣੀ ਹੈ, ਆਪਾਂ ਤਾਂ ਕੂਪਰ ਵਰਗੀ ਲੈਣੀ ਆ, ਸੋ ਉਹ ਵਾਲੀ ਗੱਡੀ ਨਹੀਂ ਹੋਣੀ ਹੈਗੀ। ਸੋ ਇਸ ਹਿਸਾਬ ਨਾਲ ਇਹ ਜਿਹੜਾ ਟੈਕਸ ਹੈਗਾ ਸਿਸਟਮ ਕੀਤਾ ਗਿਆ। ਪੰਜਾਬ ਦੇ ਵਿੱਚੋਂ ਇੰਪੋਰਟ ਐਕਸਪੋਰਟ ਦਾ ਜਿਹੜਾ ਬਿਜ਼ਨਸ ਹੈਗਾ ਆ, ਉਹ ਬਹੁਤ ਘੱਟ ਜਾਣੇ ਕਰਦੇ ਆ। ਉਹਦਾ ਕਾਰਨ ਇਹ ਆ ਕਿ ਜਿਹੜਾ ਪੰਜਾਬ ਨੂੰ ਜੇ ਯੂਕੇ ਨੂੰ ਜਾਂਦਾ ਤਾਂ ਇੱਕ ਹੀ ਕਾਰਗੋ ਪਲੇਨ ਹੈਗਾ, ਜਿਹਦੇ ਵਿੱਚ ਵੀ ਜਿਹੜੇ ਬੜੇ ਬੜੇ ਜਿਹੜੇ ਅਮੀਰ ਲੋਕ ਹੈਗੇ ਆ, ਉਹਨਾਂ ਦਾ ਸਮਾਨ ਪਹਿਲਾਂ ਹੀ ਪਿਆ ਹੁੰਦਾ। ਜੇ ਨਵੇਂ ਬੰਦੇ ਨੇ ਉਹਦੇ ਵਿੱਚ ਐਂਟਰੀ ਕਰਨੀ ਇੰਨੀ ਸੌਖੀ ਨਹੀਂ ਗੀ। ਜੇ ਕੋਈ ਬੰਦਾ ਇੱਥੋਂ ਪੰਜਾਬ ਦਾ ਜੇਕਰ ਕੋਈ ਆਪਣਾ ਸਬਜ਼ੀਆਂ, ਫਰੂਟ ਵਗੈਰਾ ਉੱਥੇ ਭੇਜਣਾ ਚਾਹੁੰਦਾ ਹੋਵੇ ਯੂਕੇ ਦੇ ਵਿੱਚ, ਤੇ ਇਹ ਦਿੱਲੀ ਦੇ ਏਅਰਪੋਰਟ ਜਿਹੜੇ ਹੈਗੇ ਆ, ਉੱਥੇ ਵੀ ਜਿਹੜੇ ਕਾਰਗੋ ਜਹਾਜ਼ ਹੈਗੇ ਆ, ਉੱਥੇ ਵੀ ਜਿਹੜੇ ਬੜੇ ਬੜੇ ਅਮੀਰ ਲੋਕ ਹੈਗੇ ਆ ਜਾਂ ਪੁਰਾਣੇ ਬਿਜ਼ਨਸਮੈਨ ਹੈਗੇ ਆ, ਉਹ ਨਵੇਂ ਬੰਦੇ ਦੇ ਪੈਰ ਨਹੀਂ ਲੱਗਣ ਦਿੰਦੇ। ਬਾਕੀ ਜਿਹੜੇ ਗੁਜਰਾਤ ਤੋਂ ਸ਼ਿਪਿੰਗ ਵਗੈਰਾ ਜਾਂਦੀਆਂ, ਉਹਦੇ ਲਈ ਬਹੁਤ ਸਾਰਾ ਸਮਾਨ ਤੁਹਾਨੂੰ ਚਾਹੀਦਾ ਹੁੰਦਾ ਤੇ ਟੈਂਕਰ ਉਹ ਪੂਰਾ ਭਰਨਾ ਪੈਂਦਾ, ਉਹਦੇ ਵਿੱਚ ਲਾਗਤ ਬਹੁਤ ਆ ਜਾਂਦੀ ਹੈ, ਨਵੇਂ ਬੰਦੇ ਲਈ ਨਹੀਂ ਸੌਖਾ ਹੈਗਾ। ਇੱਥੋਂ ਪੰਜਾਬ ਦੇ ਵਿੱਚੋਂ ਵੀ ਇੱਕ ਮੁੰਡਾ ਕਰਦਾ ਸੀਗਾ ਤੇ ਉਹ ਭੇਜਦਾ ਸੀਗਾ ਯੂਕੇ ਨੂੰ, ਇਹ ਸਬਜ਼ੀਆਂ ਵਗੈਰਾ ਭੇਜਦਾ ਸੀਗਾ, ਮੇਰਾ ਵਾਕਫ ਸੀਗਾ। ਇੱਥੇ ਜਿਹੜਾ ਪਲੇਨ ਅੰਮ੍ਰਿਤਸਰ ਤੋਂ ਜਾਂਦਾ ਸੀਗਾ, 5-6 ਮਹੀਨੇ ਜਾਣੀ ਕਿ ਖਰਾਬ ਰਿਹਾ, ਉਹਦੇ ਵਿੱਚ ਕੋਈ ਟੈਕਨੀਕੀ ਖਰਾਬੀ ਸੀਗੀ। ਸੋ ਇਸ ਲਈ ਉਹ ਬੜਾ ਧਿਆਨ ਹੀ ਨਹੀਂ ਦਿੱਤਾ ਜਾਂਦਾ ਇਸ ਚੀਜ਼ਾਂ ਵੱਲ। ਜਦ ਕਿ ਜੇਕਰ ਇਹ ਹੁਣ ਜਿੱਦਾਂ ਟੈਕਸ ਫ੍ਰੀ ਹੈਗਾ, ਜਿੰਨੀਆਂ ਵੀ ਸਬਜ਼ੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੁੰਦੀਆਂ, ਜਦੋਂ ਬਹੁਤਾਤ ਮਾਤਰਾ 'ਚ ਹੁੰਦੀਆਂ, ਗੋਭੀ ਤੁਸੀਂ ਦੇਖਿਆ ਹੋਣਾ 2-2 ਰੁਪਏ ਤੱਕ ਚੱਲ ਜਾਂਦੀ ਆ, ਆਲੂ ਲੋਕ ਸੜਕਾਂ ਤੇ ਸਿੱਟ ਦਿੰਦੇ ਆ, ਗਾਜਰਾਂ ਮਟਰਾਂ ਦਾ ਵੀ ਇਹੀ ਹਾਲ ਹੁੰਦਾ। ਸੋ ਉਹ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਯੂਕੇ ਦੇ ਵਿੱਚ ਬਹੁਤ ਮਹਿੰਗੀਆਂ ਵਿਕਦੀਆਂ। ਸੋ ਉੱਥੋਂ ਬਹੁਤ ਫਾਇਦਾ ਕਮਾਇਆ ਜਾ ਸਕਦਾ ਜੇ ਇਹ ਸਹੀ ਤਰੀਕੇ ਨਾਲ ਇਹ ਇੰਪੋਰਟ ਐਕਸਪੋਰਟ ਦਾ ਜਿਹੜੇ ਆਪਣੇ ਨੌਜਵਾਨ ਹੈਗੇ ਉਹਨਾਂ ਨੂੰ ਜਾਣਕਾਰੀ ਮਿਲੇ ਤੇ ਇਹ ਪੂਰੀ ਸਹੂਲਤ ਮਿਲੇ, ਤਾਂ ਇੱਥੋਂ ਜਿਹੜੇ ਜਹਾਜ਼ ਵਗੈਰਾ ਜਾਂਦੇ ਆ ਅੰਮ੍ਰਿਤਸਰ ਏਅਰਪੋਰਟ ਤੋਂ, ਉਹ ਵੀ ਛੇਤੀ ਤੋਂ ਛੇਤੀ ਜਾਣ, ਦਿਨ ਦੇ 2-3 ਜਾਣ ਸਮਾਂ ਕੇ, ਤਾਂ ਜੋ ਜਿਹੜੇ ਬਾਕੀ ਵੀ ਹੋਰ ਕਿਸਾਨ ਲੋਕ ਹੈਗੇ ਆ ਉੱਥੋਂ ਆਪਣਾ ਇਹ ਐਕਸਪੋਰਟ ਕਰਕੇ ਆਪਣਾ ਪੈਸਾ ਕਮਾਉਣ। ਸੋ ਇੱਧਰ ਨੂੰ ਬਹੁਤ ਘੱਟ ਚੀਜ਼ਾਂ ਸੋਚਦੇ ਹੈਗੇ ਆ, ਪਤਾ ਨਹੀਂ ਕਿਉਂ ਨਹੀਂ ਸੋਚਦੇ ਹੈਗੇ। ਹੋਰ ਜਿਹੜੀਆਂ ਇਹ ਜ਼ਮੀਨਾਂ ਐਕਵਾਇਰ ਕਰਕੇ ਉੱਥੇ ਇਹ ਬਿਲਡਿੰਗਾਂ ਬਣਾ ਕੇ ਬਾਹਰੋਂ ਲੋਕ ਲਿਆ ਕੇ ਵਸਾਈ ਜਾਓ, ਇੱਧਰ ਨੂੰ ਸੋਚਦੇ ਆ। ਇਹ ਤਰੱਕੀ ਵੱਲ ਨੂੰ ਕੋਈ ਪਤਾ ਨਹੀਂ ਕਿਹੜਾ ਮੰਤਰੀ ਧਿਆਨ ਹੀ ਨਹੀਂ ਦਿੰਦਾ ਕੋਈ ਹੈਗਾ, ਹਨਾ। ਸੋ ਗੱਲਾਂ ਮੰਤਰੀ ਬਣਨ ਤੋਂ ਪਹਿਲਾਂ ਬਹੁਤ ਕਰਦੇ ਹੁੰਦੇ ਆ, ਬਾਅਦ ਚ ਪੰਜਾਬ ਬਾਰੇ ਕੋਈ ਸੋਚਦਾ ਨਹੀਂ। ਸੋ ਇਹ ਸਾਰੀ ਅੱਜ ਵਪਾਰ ਦੀ ਨੀਤੀ ਸੀਗੀ ਜਿਹੜੀ ਯੂਕੇ ਦੇ ਨਾਲ ਉਹਨਾਂ ਦੀ ਡੀਲ ਹੋਈ ਆ, ਉਹਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਯੂਕੇ ਜਿਹੜੀਆਂ ਇੰਡੀਆ ਦੀਆਂ ਚੀਜ਼ਾਂ ਜਾਊਗੀਆਂ, ਉਹਨਾਂ ਦੇ ਉੱਤੇ ਲਗਭਗ 99% ਜਿਹੜਾ ਟੈਰਿਫ ਹੈਗਾ ਉਹ ਨਹੀਂ ਲੱਗੂਗਾ। ਜਿਹੜੀਆਂ ਵੀ ਚੀਜ਼ਾਂ ਯੂਕੇ ਦੀਆਂ ਇੰਡੀਆ ਦੇ ਵਿੱਚ ਆਊਗੀਆਂ, ਉਹਨਾਂ ਦੇ ਉੱਤੇ ਜਿੰਨਾ ਵੀ ਟੈਕਸ ਪਹਿਲਾਂ ਲੱਗਦਾ ਸੀਗਾ, ਉਹਦੇ ਵਿੱਚ 15 ਤੋਂ ਲੈ ਕੇ 3% ਤੱਕ ਜਿਹੜਾ ਇਹ ਟੈਕਸ ਹੈਗਾ ਉਹ ਘੱਟ ਕਰ ਦਿੱਤਾ ਜਾਊਗਾ। ਸੋ ਇਹ ਆਪਣੀ ਸਾਰੀ ਗੱਲਬਾਤ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਕੀ ਕੀ ਇਹ ਹੋਇਆ ਯੂਕੇ ਤੇ ਇੰਡੀਆ ਦੀ ਇਹ ਡੀਲ ਦੇ ਵਿੱਚ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।